ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਰਵਾਲ ਪਹੁੰਚ ਚੁੱਕੇ ਆ ਬਾਈ ਸ਼ੇਰੇ ਉਹਨਾਂ ਕੋਲ ਜੀ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਡੇਰਾ ਬਾਬਾ ਨਾਨਕ। ਦੇਖੋ ਅੱਜ ਵੀ ਬਾਈ ਇੱਕ ਨਵਾਂ ਮਾਲ ਸੇਲ ਆ ਜੀ ਬਿਲਕੁਲ, ਤੇ ਬਾਕੀ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਆ।
ਸਤਿ ਸ਼੍ਰੀ
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਸੁਣਾਓ, ਸਭ ਠੀਕ ਠਾਕ ਜੀ?
ਕਿਰਪਾ ਵਾਹਿਗੁਰੂ ਦੀ, ਬਾਬਾ ਬੁੱਢਾ ਸਾਹਿਬ ਜੀ ਦੀ ਬਹੁਤ ਬਹੁਤ ਕਿਰਪਾ। ਨਜ਼ਾਰੇ ਵੱਜੇ, ਮਾਲ ਉਸੇ ਵੇਲੇ ਵਿਕ ਗਿਆ।
ਵੇਖ ਗਿਆ ਮਾਲ ਸਾਰਾ? ਮਾਲ ਹੀ ਚੰਗਾ ਸੀ ਫਿਰ, ਭਾਅ ਵੇਖ ਲਿਆ ਭਾਅ।
ਹਾਂ, ਮਾਲ ਚੰਗਾ, ਭਾਅ ਵਿਕਦਾ ਵੀਰ ਜੀ, ਭਾਅ ਵਿਕਦਾ। ਹੁਣ ਜੇ ਆਪਾਂ ਜ਼ਿਆਦਾ ਹੀ ਕਰੀ ਜਾਵਾਂਗੇ ਤੇ ਹਾਂ ਭਾਅ ਵਿਕਦਾ, ਉਸੇ ਵੇਲੇ ਮਈਆਂ ਵਿਕ ਗਈਆਂ।
ਨਾ ਨਾ ਨਾ, ਭਾਅ ਮੇਨ ਤਾਂ ਗੱਲ ਭਾਅ ਦੀ ਹੈ ਕਿ ਨਹੀਂ, ਭਾਅ ਨਾਲ ਹੀ ਹੈ ਜੀ।
ਹਾਂ, ਉਸੇ ਵੇਲੇ ਮਈਆਂ ਵਿਕ ਗਈਆਂ।
ਜਦੋਂ ਰੇਟ ਵੱਧ ਪੈਣਗੇ ਬਾਈ ਜੀ ਫਿਰ ਤੁਹਾਨੂੰ ਪੁੱਛ ਪੁੱਛ ਕੇ।
ਹਾਂ, ਇੱਕ ਦੋ ਮਈਆਂ ਆਪਣੇ ਉਹ ਭਿੱਖੀ ਵਿੰਡ ਵਾਲੇ ਬਾਬੇ ਹੋਣੀ ਨੀ, ਪੱਕੇ ਪੁਰਾਣੇ ਬੰਦੇ ਆਪਣੇ, ਬਹੁਤ ਟਾਈਮ ਦੇ, ਬਹੁਤ ਵਧੀਆ ਬੰਦੇ ਨੇ।
ਅੱਛਾ ਅੱਛਾ, ਬਹੁਤ ਟਾਈਮ ਲੋਕ ਨਾ। ਹਾਂ ਹੂੰ ਹੂੰ ਹਾਂ ਨਾ, ਬੰਦੇ ਬਹੁਤ ਵਧੀਆ ਵਾ, ਨਾਲੇ ਬਣਾਉਂਦੇ ਰਹੇ ਵੀਡੀਓ ਪਹਿਲੇ ਉਹਨਾਂ ਦੀਆਂ।
ਇੱਕ ਫੋਨ ਮਾਰਨ ਸਾਰੀਆਂ ਮਈਆਂ ਲੱਦ ਕੇ ਘੱਲ ਦਾਂਗੇ, ਇੰਨੇ ਮਾਣ ਸਤਿਕਾਰ ਵਾਲੇ ਬੰਦੇ। ਹਾਂ, ਦੋ ਮਈਆਂ ਉਹ ਲੈ ਗਏ ਸੀ, ਹਾਂ ਆ ਬਣਾਉਂਦੇ ਰਹੇ, ਗਾੜੀ ਵੇਚ ਲੀਆਂ ਖੜ ਕੇ ਉਹਨਾਂ ਵੀ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਚਲੋ ਕੋ ਕੁਝ ਨਾ ਕੁਝ ਬਚੂਗਾ ਤੇ ਕੋਈ ਦੋਹਰੇ ਆਊਗਾ। ਹਾਂ, ਆ ਸੰਦੀਪ ਵੀਰੇ, ਆ ਦਰਸ਼ਨੀ ਮਹੀਂ ਆ, ਇੱਕ ਚੀਜ਼ ਆ ਇੱਕ ਜਿਹਨੂੰ ਕਹਿੰਦੇ ਆ।
ਚਲੋ ਐ ਹੀ ਆ ਬਾਈ ਜੀ। ਅੱਛਾ ਹਾਂ
ਇਹ ਵੇਖ ਲਓ ਵੀ ਹੁਣ ਕਿੱਥੋਂ ਦੀ ਰੰਗ ਵੇਖ ਲਓ, ਮਹੀਂ ਲਿਸ਼ਕਾਂ ਮਾਰਦੀ ਆ, ਅੱਖਾਂ 'ਚ ਵੱਜਦੀ ਆ। ਤੀਸਰਾ ਸੂਆ ਸੂਣੀ ਆ।
ਅੱਛਾ,
ਸੰਦੀਪ ਵੀਰੇ, ਤੇਰੇ ਚੈਨਲ ਤੇ ਮਹੀਂ ਵਿਕੀ ਆ ਪਹਿਲਣ ਏ, ਦੋ ਦੰਦ ਵਿਕੀ ਆ, ਉਦੋਂ ਮੋਟੇ ਵਪਾਰੀਆਂ ਵੇਚੀ ਸੀ।
ਪਹਿਲਾਂ ਹੂੰ ਹਾਂ ਜੀ, ਪਤਾ ਮੈਨੂੰ ਲੱਗ ਗਿਆ।
ਆਹੋ, ਇਹ ਤੀਸਰਾ ਸੂਆ ਮੈਂ ਸੂਣੀ ਆ, ਮਹੀਂ ਸਤਾਰਾਂ ਅਠਾਰਾਂ ਕਿਲੋ ਵਾਲੀ ਆ।
ਹਾਂਜੀ ਹਾਂ ਬਿਲਕੁਲ
ਪਰ ਆਪਣੀ ਕੋਈ ਸਮਝ ਕਰ ਲੈ, ਨਸਲ ਵੇਖੋ ਮਹੀਂ ਦੀ ਕਿਤੇ।
ਹਾਂ,
ਮਹੀਂ ਇੱਕ ਦੋ ਦਿਨ ਤਿਆਰ ਆ ਮਹੀਂ।
ਚਲੋ ਠੀਕ ਹੈ, ਠੀਕ ਹਾਂ
ਮੈਂ ਕਿਹਾ ਮਹੀਂ ਤਿਆਰ ਆ, ਸਵਾ ਕੇ ਮਹੀਂ ਦੇ ਦਾਂਗੇ, ਜੇਰ ਸਟਾ ਕੇ ਮਹੀਂ ਦੇ ਦਾਂਗੇ, ਜਿੱਦਾਂ ਵੀ ਕੋਈ ਆਖੂਗਾ ਉਦਾਂ ਮਹੀਂ ਦੇ ਦਾਂਗੇ।
ਬਿਲਕੁਲ। ਚਲੋ
ਘਰ ਛੱਡ ਕੇ ਮਹੀਂ ਦੇ ਫੇਰ ਪੈਸੇ ਲੈ ਲਾਂਗੇ। ਇਹ ਤੋਂ ਵੱਧ ਜ਼ਿੰਮੇਵਾਰੀ ਕੀ, ਚੈੱਕ ਕਰਾ ਕੇ ਫੇਰ ਮਹੀਂ ਦੇਵਾਂਗੇ।
ਬਸ ਠੀਕ ਆ,
ਕਿਸੇ ਦੇ ਘਰ ਰੁਪਈਆ ਨਾ ਕੋਈ ਪਾਵੇ, ਮਹੀਂ ਚੱਲ ਜੂਗੀ ਤੇ ਫੇਰ ਪੈਸੇ ਦੇ ਦੇ ਕੋਈ।
ਚਲੋ ਆ ਜਾਓ। ਬਸ ਠੀਕ, ਐਚ ਡੀ ਦੀ ਕਰ ਲਈ ਤੂੰ। ਚਲੋ ਬਿਲਕੁਲ ਬਿਲਕੁਲ ਜੀ।
ਨਸਲ ਵੇਖੋ ਮੈਂ ਦੀ ਕਿਤੇ ਸੰਦੀਪ ਵੀਰ,
ਵਾਹ,
ਐ ਥਣ ਥਨੌੜ ਰੋ ਰੂੰ ਵਰਗਾ ਮੋਟਾ ਚੀਪਾ, ਸਵਾ ਕੇ ਮਹੀਂ ਦੇਵਾਂਗੇ।
ਮੈਂ ਫਿਰ ਤੁਹਾਨੂੰ ਪਤਾ ਉਧਰਲੀ ਮੱਝ ਹੈਗੀ, ਉਧਰੋਂ ਆਈ ਆ।
ਸੋਲਾਂ ਸੋਲਾਂ ਕਿਲੋ ਦੀ ਗਰੰਟੀ ਨਾਲ ਮਹੀਂ ਲੈ ਜੇ ਵੀਰ ਕੋਈ।
ਬਸ ਠੀਕ ਆ,
ਹਾਂ, ਉਧਰ ਦੀ ਮਹੀਂ, ਨਸਲ ਵੇਖੋ ਮਹੀਂ ਦੀ, ਆਹ ਵੇਖੋ ਮਹੀਂ ਕਿਤੇ।
ਉਹ ਚੱਕ ਮੁੜ ਹਾਂ ਚਲੋ ਕੋਈ ਨਹੀਂ।
ਅਸਲ ਮਹੀਂ ਕਾਗਜ਼ ਗੰਡੇ ਦੀ ਛਿੱਲ ਜਿੱਦਾਂ ਕਹਿੰਦੇ ਨੇ, ਇਦਾਂ ਦੀ ਚਮੜੀ ਆ ਮਹੀਂ।
ਆ ਬਿਲਕੁਲ ਬਿਲਕੁਲ।
ਵੇਖੋ ਮਹੀਂ ਅਸਲ ਚੀਜ਼ ਆ।
ਹਾਂਜੀ ਸ਼ੇਰਾ ਜੀ,
ਸੰਦੀਪ ਵੀਰੇ, ਮੁੱਲ ਤੇ ਜਿੱਦਾਂ ਦਾ ਮਰਜ਼ੀ ਡੇਢ ਕਰਾ ਲਾ, ਇੱਕ ਸੱਠ ਕਰਾ ਲਾ, ਆਪਾਂ ਸਵਾ ਦੀ ਮਹੀਂ ਦੇਣੀ ਹੈ, ਮਾਨਤਾਨ ਕਰ ਦਾਂਗੇ, ਛੋੜ ਛੱਪਾ ਕਰ ਦਾਂਗੇ, ਆਏ ਗਏ ਦਾ ਮਾਨਤਾਨ ਕਰਾਂਗੇ।
ਚਲੋ ਠੀਕ ਠੀਕ ਹੈ, ਬਸ ਆ ਜਾਓ।
ਪਰ ਮਹੀਂ ਸੋਲਾਂ ਸਤਾਰਾਂ ਕਿਲੋ ਵਾਲੀ ਆ, ਮਿੰਦੇ ਵੇਖ ਕੇ ਤੇ ਕਾਗਜ਼ ਵਰਗੀ ਚਮੜੀ ਆ ਮਹੀਂ ਦੀ।
ਨਹੀਂ ਠੀਕ ਆ, ਠੀਕ ਆ, ਠੀਕ ਆ। ਚਲੋ ਆ ਜਾਓ। ਆ ਵੀ ਸੂਈ ਹੈ ਜੀ?
ਆ ਵੀ ਤਿਆਰ ਆ, ਇਹ ਅੱਠ ਦਿਨ ਖੜਦੀ ਮਹੀਂ ਅਜੇ।
ਅੱਛਾ ਗੱਭਣਾ, ਠੀਕ ਹੈ।
ਤੀਜਾ ਸੂਆ ਵੀ ਮਹੀਂ ਸੂਣੀ, ਇਹ ਵੀ ਮਹੀਂ ਉਧਰ ਦੀ ਆ।
ਅੱਛਾ ਇਹ ਵੀ ਮੈਂ ਉਧਰ ਲਿਆ, ਇਹ ਵੀ ਖੋਲੋ ਬਾਈ ਜੀ।
ਖੋਲ, ਹਾਂ,
ਲਓ ਜੀ, ਇਹ ਵੀ ਮੈਂ ਤਿਆਰ ਆ,
ਗੱਬਣ ਮਈਆਂ, ਦੋ ਗੱਬਣਾ ਤਿੰਨ ਸੂਈਆਂ। ਗੱਬਣ ਮਹੀਂ ਦੀ ਆਪਣੀ ਭਾਰ ਦੀ ਥਣ ਦੀ ਕੋਈ ਹੱਥ ਨਾ ਲਾਵੇ, ਘਰ ਖੜ ਕੇ ਫੇਰ ਪੈਸੇ ਦੇ ਦੇ ਕੋਈ ਚੈੱਕ ਕਰਕੇ।
ਫੁੱਲ ਗਰੰਟੀ। ਬਸ ਠੀਕ ਆ।
ਨਿੱਕਾ ਸਿੰਗ ਵੇਖੋ ਮਹੀਂ ਦਾ, ਵੱਡੀ ਮਹੀਂ ਵਚਨ ਵਾਲੀ ਇਹ ਵੀ ਮਹੀਂ ਆ।
ਲਓ ਜੀ, ਇਹ ਵੀ ਮੈਂ ਦੇਖੋ ਕਰਾਂ ਦੀ।
ਆਹ ਐ ਕਾਗਜ਼ ਵਰਗੀ ਚਮੜੀ ਵੇਖੋ ਮਹੀਂ ਦੀ ਕਿਤੇ।
ਵਾਹ, ਹੱਥ ਵਾਲੇ ਸੁਣਦੀ ਬਾਈ ਜੀ ਅਜੇ
ਹਫਤੇ ਨੂੰ ਖੜਦੀ, ਹਫਤਾ ਖੜਦੀ, ਵੇਖ ਕੇ ਤੇ ਚਮੜੀ ਵੇਖੋ ਮਹੀਂ ਦੀ, ਨਸਲ ਵੇਖੋ।
ਨਹੀਂ। ਠੀਕ ਹੈ ਫਿਰ ਮੈਂ ਵੀ ਫਿਰ ਚੰਗੀ ਥੱਲੋਂ ਬਣੂਗੀ।
ਹਾਂ, ਦੁੱਧ ਵਾਲੀ ਮਹੀਂ ਆ।
ਬਿਲਕੁਲ ਬਿਲਕੁਲ।
ਸ਼ੇਰੇ ਡੇਰੀ ਡੂਰੀ ਲੈ ਜਾਂਦੇ ਮਾਲਕ ਨਹੀਂ?
ਲੈ ਜਾਂਦੇ, ਸਾਰੇ ਲੈ ਜਾਂਦੇ ਵੀਰ, ਸਾਰੇ ਲੈ ਜਾਂਦੇ।
ਉਹ ਜੁੜੇ ਵੀਡੀਓ ਦੇ ਨਾਲ ਜਿਹੜਾ ਕੋਈ ਜਲੰਧਰ ਸਾਈਡ।
ਹਾਂ, ਨਹੀਂ, ਕਿਰਪਾ ਬਾਬੇ ਦੀ, ਪੂਰੀ ਕਿਰਪਾ, ਐਵੇਂ ਹਰ ਥਾਂ ਹੀ ਚੱਲ ਜਾਂਦੀਆਂ ਮਈਆਂ।
ਅੱਛਾ, ਹੁੰਦਾ ਔਰ ਆਉਂਦੇ ਨੇ ਉਹਨਾਂ ਵਿਚਾਰੇ।
ਸੰਦੀਪ ਵੀਰੇ, ਕੱਲ ਪਾਕਿਸਤਾਨ ਤੋਂ ਫੋਨ ਆਇਆ, ਕਹਿੰਦਾ, ਮੈਂ ਕਿਹਾ ਵੀਰੇ ਦੂਜੀ ਸਟੇਟ ਨਹੀਂ ਨਾ ਮਹੀਂ ਜਾ ਸਕਦੀ ਆਪਣੀ, ਨਹੀਂ ਜਾ ਸਕਦੀ।
ਅੱਛਾ, ਨਹੀਂ ਜਾ ਸਕਦੇ, ਨਹੀਂ ਜਾ ਸਕਦੇ।
ਉਹਨੇ ਬੜਾ ਮਾਣ ਸਤਿਕਾਰ ਕੀਤਾ, ਕਹਿੰਦਾ ਤੇਰੀਆਂ ਮੈਂ ਸਾਰੀਆਂ ਵੀਡੀਓ ਵੇਖਣਾ।
ਹੂੰ, ਬੜੇ ਲਾਉਂਦੇ ਹੁੰਦੇ ਫੋਨ, ਜਦ ਕੀ ਕਰਨਾ ਹੁਣ, ਨਹੀਂ ਫਿਰ ਜਾਂਦੀਆਂ ਜੀ।
ਹਾਂ ਵੀਰੇ, ਮਹੀਂ ਦਾ ਮੁੱਲ ਲੱਖ ਆ, ਤਿੰਨ ਹਜ਼ਾਰ ਰੁਪਇਆ ਛੱਡ ਦਾਂਗੇ, ਸਤਾਨਵੇਂ ਹਜ਼ਾਰ ਦੀ ਹਾਂ ਨਾ ਮਹੀਂ ਦੇਵਾਂ।
ਸਤਾਨਵੇਂ ਹਜ਼ਾਰ ਦੀ।
ਇੱਕ ਵੀਰ ਮੇਰਾ ਨਾ ਕੋਈ ਗੁੱਸਾ ਨਾ ਕਰੇ, ਲੋਕੀ ਕਹਿੰਦੇ ਤੁਸੀਂ ਘੱਟ ਵੱਧ ਨਹੀਂ ਕਰਦੇ, ਮੁੱਲ ਆਪਣੇ ਫਿਕਸ ਆ।
ਚਲੋ, ਮੁੱਲ ਮੁੱਲ ਫਿਕਸ ਆ ਜੀ।
ਜੇ ਆਪਾਂ ਦਸ ਪੰਦਰਾਂ ਹਜ਼ਾਰ ਪਹਿਲੋਂ ਹੀ ਵੱਧ ਵੀਹ ਮਹੀਂ ਦਾ ਲੱਖ ਵਾਲੀ ਦਾ ਹੁਣ ਡੇਢ ਕਰ ਲਾਂਗੇ ਤੇ ਸਾਨੂੰ ਫੋਨ ਕਿਹਨੇ ਕਰਨਾ?
ਨਾ ਨਾ, ਬਿਲਕੁਲ ਬਿਲਕੁਲ।
ਆਹ ਪਰਸੋਂ ਦੀ ਸੂਈ ਮਹੀਂ, ਦਸ ਕਿਲੋ ਠੰਡਾ ਬੌਲਾ ਆਇਆ ਮਹੀਂ ਥੱਲੇ।
ਅੱਛਾ, ਇਹ ਵੀ ਖੋਲੋ।
ਹਾਂ, ਐ ਚਵਾ ਚੂ ਕਿਤੇ ਬਹੁਤ ਚੰਗਾ ਚੋਣ ਚਾਣ ਲੱਗੀ ਮਹੀਂ ਨੂੰ ਕਿਤੇ, ਬਹੁਤ ਵਧੀਆ ਜ਼ਿਆਦਾ ਚੋਣ।
ਤੇ ਬੱਚਾ ਮਰ ਕੀ ਆ ਗਿਆ ਜੀ?
ਕੱਟਾ ਦਿੱਤਾ। ਹਾਂ, ਦਸ ਕਿਲੋ ਠੰਡਾ ਬੋਲਾ ਹੋਊਗਾ, ਤਾਜੀ ਸੂਈ ਅਜੇ, ਗਿੱਲਾ ਨਾੜੂ ਆ ਮਹੀਂ ਦਾ, ਦੂਜਾ ਸੂਆ ਝੋਟੀ ਸੂਈ ਆ।
ਕੱਟਾ ਮਗਰਾ ਤੇ ਇਹ ਦਸ ਕਿਲੋ ਠੰਡਾ ਬੋਲਾ। ਬਿਲਕੁਲ, ਇਹ ਵੀ ਦੇਖੋ। ਬਸ ਠੀਕ ਆ, ਚੰਗੀ ਮੈਂ ਹਨਾ ਜੀ।
ਹਾਂ, ਚੋਣ ਚਾਣ ਬਹੁਤ ਚੰਗੀ, ਘਰ ਜਿਹਨੇ ਰੱਖਣੀ ਨਾ ਮਹੀਂ ਇੱਕ ਦੀ, ਬਹੁਤ ਚੰਗੀ ਚੋਣ ਚਾਣ ਲੱਗੀ ਆ।
ਹੂੰ ਹੂੰ ਗਾਂ ਕੋ ਘੱਟ ਲਿਆਨੇ ਹੁਣ ਕੱਢ ਕੇ।
ਲੈ ਆਇਆ ਕਰਾਂ ਗਾਵਾਂ, ਗਾਵਾਂ ਲਈਆਂ ਕੱਲ ਸੰਦੀਪ ਵੀਰੇ ਦੋ, ਬੰਦੇ ਜਿੱਦ ਕਰਕੇ ਲੈ ਗਏ ਉਸੇ ਵੇਲੇ।
ਅੱਛਾ, ਬੋਰੀ ਬਾਰੀ ਕੱਢ ਕੇ ਲਿਆਓ ਕੋਈ ਨੀਲੀ ਦੀ। ਬੜੇ ਫੋਨ ਆਉਂਦੇ ਬੋਰੀਆਂ ਤੇ।
ਹਾਂ,
ਮੈਂ ਜੀ ਕਿਸੇ ਵਪਾਰੀ ਨਾਲ ਗੱਲ ਕਰੋ, ਤੁਹਾਨੂੰ ਪਤਾ ਹਨਾ ਜੀ ਹੁਣ। ਹਾਂਜੀ,
ਸੇਮ ਹੀ ਰੇਟ ਆ ਵੀਰੇ ਸਤਾਨਵੇਂ ਸਤਾਨਵੇਂ ਦੀਆਂ।
ਇਹ ਵੀ ਸਤਾਨਵੇਂ ਹਜ਼ਾਰ ਦੀ।
ਹਾਂ, ਇਹ ਵੀ ਸਤਾਨਵੇਂ ਦੀ, ਛੋੜ ਛੱਪਾ ਕਰਦਾ ਕੋਈ ਗੱਲ।
ਚਲੋ ਠੀਕ ਹੈ ਜੀ, ਠੀਕ ਹੈ, ਠੀਕ।
ਹਾਂ,
ਤੇ ਇਹ ਵੀ ਸੂਈ ਹੈ ਜੀ?
ਇਹ ਵੀ ਸੂਈ ਆ, ਦਸ ਗਿਆਰਾਂ ਕਿਲੋ ਦੁੱਧ ਆ ਦੇ ਥੱਲੇ ਆ, ਜੋ ਪੰਦਰਾਂ ਕੁ ਦਿਨ ਦੀ ਸੂਈ ਆ।
ਇਹਨੂੰ ਕਿੰਨਾ ਟਾਈਮ?
ਆ ਕੱਟਾ ਮਗਰ।
ਅੱਛਾ ਅੱਛਾ, ਦਸ ਗਿਆਰਾਂ ਕਿਲੋ ਦੁੱਧ ਹੈਗਾ,
ਹਾਂ, ਦਸ ਦਸ ਠੰਡਾ ਲਾ ਲੇ, ਦਸ ਕਿਲੋ ਠੰਡਾ ਦਸ ਕਿਲੋ ਲਾ ਲੇ।
ਦਸ ਕਿਲੋ ਨਾਲ ਹੀ ਠੰਡਾ। ਠੀਕ ਆ,
ਚੋਣ ਚਾਣ ਇੱਕ ਨੰਬਰ ਦੀ ਆ। ਖੋਲ ਦੇ, ਦੂਜਾ ਸੂਆ ਸੂਈ ਆ, ਚਵਾ ਪਸਮਾ ਦੀ ਇੱਕ ਨੰਬਰ, ਚਵਾ ਪਸਮਾ ਦਾ ਨਾ ਡੰਗਰ ਕੋਈ ਗਲਤ ਹੋਊਗਾ।
ਚੁਆ ਪਸਮਾ ਬਿਲਕੁਲ ਵਧੀਆ। ਲਓ ਜੀ, ਇਹ ਵੀ ਦੇਖੋ।
ਘਰ ਖੜ ਕੇ ਚੋ ਕੇ ਮਹੀਂ ਫੇਰ ਪੈਸੇ ਦੇ ਦੇ ਕੋਈ ਗੱਡੀ ਵਾਲੇ ਨੂੰ, ਇਹਦੋਂ ਵੱਧ ਕੀ।
ਹਾਂ ਬਿਲਕੁਲ ਬਿਲਕੁਲ। ਚਲੋ ਤੋਰੋ ਜੀ ਇਹਨੂੰ ਵੀ।
ਆਹ ਦੂਜਾ ਸੂਆ ਝੋਟੀ ਆ ਵੀਰੇ, ਦਸ ਗਿਆਰਾਂ ਕਿਲੋ ਠੰਡਾ ਦੁੱਧ ਆ ਪੱਕਾ ਜਿਹੜਾ।
ਠੀਕ ਹੈ, ਤੋਰ ਐ। ਬਸ ਠੀਕ ਆ।
ਹਾਂ, ਨਿੱਕਾ, ਹਾਂ ਕੱਟਾ ਮਗਰ, ਠੰਡੀ ਚੋਣ ਚਵਾ ਇੱਕ ਨੰਬਰ ਦਾ ਹੋਊਗਾ।
ਕੱਟਾ ਨਾ ਮਗਰ ਕੱਟਾ। ਬਸ ਠੀਕ ਆ, ਘੁਮਾ ਲਿਓ ਜੀ, ਉੱਥੇ ਘੁਮਾ ਲਿਓ। ਸੁੰਬਾ ਥਾਣੀ ਲੱਗਿਆ।
ਹਾਂ, ਥਣ ਚੋਣ ਚਾਣ ਬਹੁਤ ਵਧੀਆ ਕੱਟੀ ਦੀ, ਕੋਈ ਨਾਰਮਲ ਸੇਵਾ ਦੇ ਵੀ ਦਸ ਗਿਆਰਾਂ ਕਿਲੋ ਦੁੱਧ ਚਵਾਈ ਜਾਊਗੀ।
ਬਿਲਕੁਲ ਬਿਲਕੁਲ। ਹਾਂਜੀ, ਠੀਕ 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 ਹੈ ਜੀ।
ਹਾਂ ਸੰਦੀਪ ਵੀਰ, ਅੱਸੀ ਹਜ਼ਾਰ ਦੀ ਦੇਣੀ ਹੈ, ਹਜ਼ਾਰ ਰੁਪਈਆ ਛੋਟ ਕਰ ਦਾਂਗੇ।
ਅੱਸੀ ਹਜ਼ਾਰ ਦੀ, ਉਨਾਸੀ ਹਜ਼ਾਰ ਦੀ।
ਹਾਂ, ਉਨਾਸੀ ਹਜ਼ਾਰ ਦੀ।
ਚਲੋ ਚਲੋ ਠੀਕ ਹੈ।
ਇਹ ਮਈਆਂ ਨਾ ਦੋਵੇਂ ਇੱਕੋ ਘਰੋਂ ਲਈਆਂ ਨੇ, ਸੇਵਾ ਨਹੀਂ ਖਾਸ ਹੋਈ, ਮਈਆਂ ਜਾ ਕੇ ਦੁੱਧੋਂ ਵੱਧ ਸਕਦੀਆਂ ਨੇ।
ਹਾਂ ਹਾਂ, ਠੀਕ ਆ।
ਹਾਂ, ਦੋਵੇਂ ਇੱਕੋ ਘਰੋਂ ਜੋੜਾ ਲਿਆ ਆ।
ਹਾਂਜੀ ਹਾਂਜੀ।
ਹਾਂ, ਆ ਮੈਂ ਵੇਖੋ ਕਿੱਡਾ ਕੱਦ ਕਾਠ ਕੇ ਠੀਕ ਕੱਟੀ ਵੇਖ ਮਿੰਦੇ ਤੇ ਬਹੁਤ ਸਪੈਸ਼ਲ ਕੱਟੀ ਵੇਖ ਆ, ਦਸ ਦਿਨ ਦੀ ਕੱਟੀ ਸੂਈ, ਕੱਟੀ ਦਾ ਕੱਦ ਵੇਖ ਕਦੇ।
ਹਾਂ ਹਾਂ, ਚੰਗੀ।
ਖੋਲ ਓਏ।
ਤੇ ਦੁੱਧ ਕਿੰਨਾ? ਦਸ ਕਿਲੋ ਜੀ, ਦਸ ਕਿਲੋ ਹੀ ਆ।
ਦੁੱਧ ਇਹ ਥੱਲੇ ਵੀ ਦਸ ਕਿਲੋ। ਹਾਂ, ਥਣ ਥੁਣ ਬਹੁਤ ਚੰਗਾ ਲੱਗਾ ਮਈ ਨੂੰ, ਕੱਦ ਕਾਠ ਵਾਲੀ ਹੈ, ਥੋੜੀ ਸਾਂਭਣ ਵਾਲੀ ਆ, ਵੱਡੀ ਮਈ ਆ।
ਇਹ ਮੇਰਾ ਥਾਂ ਤੁਹਾਨੂੰ ਵਹਾ ਕਰਾਂ, ਬਹੁਤ ਚੰਗਾ ਥਾਂ। ਹਾਂ ਹਾਂ, ਕੱਦ ਘੱਟ ਬਹੁਤ, ਥੋੜੀ ਸੰਭਾਲ ਥੋੜੀ ਘੱਟ ਕੀਤੀ ਹੈ ਨਾ।
ਹਾਂ, ਸੰਭਾਲ ਘੱਟ ਕੀਤੀ, ਦੁੱਧ ਦਸ ਕਿਲੋ ਹੈਗਾ।
ਬਿਲਕੁਲ ਜੀ ਬਿਲਕੁਲ।
ਚਲੋ ਕੋਈ ਨਹੀਂ, ਲੈ ਜਾਣਗੇ ਡੇਅਰੀ ਡੂਰੀ ਵਾਲੇ ਵਿਚਾਰੇ।
ਕਮਾਲਾ। ਹਾਂ ਹਾਂ,
ਹੁਣ ਤਾਂ ਡੇਅਰੀ ਮਈਆਂ ਪਾਣੀਆਂ ਬਹੁਤ। ਇਹਦੀ ਫਿਰ ਕੀਮਤ
ਮੁੱਲ ਵੀ ਜਾਇਜ਼ ਕਰਨਾ ਸੰਦੀਪ ਵੀਰੇ, ਹਾਂ ਨਾ ਪਝੱਤਰ ਹਜ਼ਾਰ ਦੀ ਮਹੀਂ ਦੇਣੀ ਆ, ਫਿਕਸ ਰੇਟ ਆ।
ਬਸ ਜਾਣ ਦੋ, ਫਿਕਸ ਰੇਟ ਆ ਜੀ।
ਵੇਖ ਲਓ ਕੱਦ ਕਾਠ, ਤੋਕੜਾਂ ਵਾਲੇ ਮੁੱਲ ਆ।
ਬਸ ਬਸ ਬਸ, ਆ ਜਿਹੜੇ ਸਾਨੂੰ ਕੰਮ ਚੱਲੀ ਜਾਂਦੇ ਪਿੱਛੋਂ ਤੇਜ਼ ਹੋਇਆ ਪਿਆ।
ਆ ਕੰਮ ਚੱਲੀ ਆ, ਪਝੱਤਰ ਹਜ਼ਾਰ ਦੀ ਮਹੀਂ ਦੇਣੀ ਆ, ਦਸ ਕਿਲੋ ਠੰਡਾ ਦੁੱਧ ਹੋਊਗਾ।
ਚਲੋ ਚਲੋ ਠੀਕ ਆ, ਤੇ ਬਸ ਬਸ ਬਿਲਕੁਲ।
ਬਾਕੀ ਇਹੀ ਵੀਰੇ ਪੰਜ ਮਈਆਂ ਆਪਣੇ ਕੋਲ, ਤਸੱਲੀ ਕਰਕੇ ਆਪਣੀ ਆ ਵੱਡੀ ਮੈਲ ਕੈਮਰਾ ਮਾਰਦੇ ਇੱਕ ਸਵਾ ਕੇ ਮਹੀਂ ਫੇਰ ਘੱਲਾਂਗੇ। ਮਹੀਂ ਸੂਪੂ ਅੱਜ ਸੂਪੂ ਸਵੇਰੇ ਸੂਪੂ, ਕੋਈ ਸਵਾਈ ਕਰ ਲੇ ਸਾਡੇ ਨਾਲ, ਮਹੀਂ ਸਵਾ ਕੇ ਫੇਰ ਦਵਾਂਗੇ।
ਹਾਂ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਬਾਕੀ ਨਾਮ ਮੇਰਾ ਸ਼ੇਰਾ ਸੰਧੂ ਆ, ਪਿੰਡ ਰਵਾਲ, ਨਜ਼ਦੀਕ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ, ਅੰਮ੍ਰਿਤਸਰ ਵੀਹ ਕਿਲੋਮੀਟਰ ਹੈਗਾ ਸਾਨੂੰ।
ਹਾਂਜੀ,
Thank you ਜੀ, ਧੰਨਵਾਦ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।